ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸਾਧ ਸੰਗਤ ਜੀ, ਇੱਕ ਅਹਿਮ ਮੁੱਦਾ ਤੇ ਬੜੀ ਵਿਸ਼ੇਸ਼ ਜਿਹੜੀ ਹੈ ਵਿਚਾਰ ਜਿਹੜੀ ਹੈ ਤੁਹਾਡੇ ਨਾਲ ਕਰਨ ਲਈ ਮੈਂ ਆਇਆ, ਕਿਉਂਕਿ ਇੱਕ ਐਕਟ ਜਿਹੜਾ ਦੋ ਹਜ਼ਾਰ ਨੌਂ ਹੈ, ਜਿਹੜਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਗਰੀਬ ਬੱਚੇ ਜਿਹੜੇ ਪੜ੍ਹਾਉਣ ਦਾ, ਉਹ ਸਾਥੀਓ ਤੁਹਾਡੇ ਸਾਰਿਆਂ ਦੇ ਧਿਆਨ 'ਚ ਹੀ ਹੋਊਗਾ ਕਿ ਪਿਛਲੇ ਪੰਦਰਾਂ ਸਾਲ ਤੋਂ ਵੱਖ-ਵੱਖ ਸਟੇਟਾਂ ਦੇ ਵਿੱਚ, ਵੱਖ-ਵੱਖ ਜਿਹੜੀਆਂ ਹੋਰ ਸਟੇਟਾਂ ਨੇ ਪੰਜਾਬ ਨੂੰ ਛੱਡ ਕੇ, ਉਹਨਾਂ ਵਿੱਚ ਪੂਰਨ ਤੌਰ ਤੇ ਲਾਗੂ ਹੈ। ਉਹਦੇ ਵਿੱਚ ਹਰ ਪ੍ਰਾਈਵੇਟ ਸਕੂਲ ਦੇ ਵਿੱਚ ਪੱਚੀ ਪਰਸੈਂਟ ਜਿਹੜੇ ਆ ਗਰੀਬ ਬੱਚੇ ਜਿਹੜੇ ਆ ਪੜ੍ਹਦੇ ਆ। ਪਰ ਇੱਥੇ ਕੀ ਹੋ ਰਿਹਾ ਪੰਜਾਬ ਦੇ ਵਿੱਚ? ਸਾਨੂੰ ਮਾਨਯੋਗ ਹਾਈ ਕੋਰਟ ਦੇ ਵਿੱਚ ਜਾਣਾ ਪਿਆ। ਹਾਈ ਕੋਰਟ ਦੇ ਵਿੱਚੋਂ ਆਦੇਸ਼ ਜਾਰੀ ਕੀਤਾ ਗਿਆ, ਹੁਕਮ ਨਿਰਦੇਸ਼ ਹੋਏ ਕਿ ਜਿਹੜੇ ਆ ਐਕਟ ਜਿਹੜਾ ਆ ਚੌਵੀ ਪੱਚੀ ਦੇ ਸੈਸ਼ਨ ਦੇ ਵਿੱਚ ਜਿਹੜਾ ਆ, ਪੱਚੀ ਛੱਬੀ ਦੇ ਸੈਸ਼ਨ ਦੇ ਵਿੱਚ ਬੱਚੇ ਜਿਹੜੇ ਦਾਖਲ ਕਰਨੇ ਆ। ਪਰ ਪ੍ਰਾਈਵੇਟ ਸਕੂਲ ਹੈ ਜਿਹੜੇ, ਉਹਨਾਂ ਦੀ ਮਨਮਾਨੀ ਹੈ ਜਿਹੜੀ ਉਹ ਸਾਥੀਓ ਅਜੇ ਤੱਕ ਜਾਰੀ ਹੈ। ਨਾ ਤੇ ਉਹ ਚਾਹੁੰਦੇ ਆ ਕਿਸੇ ਨੂੰ ਜਿਹੜਾ ਆ ਉਹ ਦਾਖਲ ਕਰਨਾ, ਉਹ ਜਾਣਬੁੱਝ ਕੇ ਹਰਾਸਮੈਂਟ ਕਰਦੇ ਆ, ਜਾਣਬੁੱਝ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ ਉੱਥੇ। ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਹਾਂ ਕਿ ਸਖਤੀ ਨਾਲ ਇਹ ਆਦੇਸ਼ ਜਿਹੜੇ ਆ ਜਾਰੂ ਜਿਹੜੇ ਆ ਉਹ ਜਾਰੀ ਕੀਤੇ ਜਾਣ ਤੇ ਸਖਤੀ ਨਾਲ ਜਿਹੜਾ ਆ ਉਹ ਪ੍ਰਾਈਵੇਟ ਸਕੂਲਾਂ ਤੇ ਲਾਗੂ ਕਰਾਓ, ਕਿਉਂਕਿ ਪ੍ਰਾਈਵੇਟ ਸਕੂਲ ਜਿਹੜੇ ਆ ਉਹ ਤੁਹਾਡੇ ਚਹੇਤਿਆਂ ਦੇ ਹੈ, ਤੁਹਾਡੇ ਜਿਹੜੇ ਆ ਫੰਡ ਕਰਨ ਵਾਲੇ ਤੁਹਾਨੂੰ ਜਿਹੜੇ ਉਹਨਾਂ ਦੇ ਹੈ, ਉਹਨਾਂ ਦੇ ਉੱਤੇ ਇਹ ਜਿਹੜੇ ਆਦੇਸ਼ ਤੁਸੀਂ ਜਾਣ ਬੁੱਝ ਕੇ ਲਾਗੂ ਨਹੀਂ ਕਰ ਰਹੇ। ਸੋ ਮੇਰੀ ਅਪੀਲ ਹੈਗੀ ਆ ਸਮਾਜ ਮੇਰੇ ਨੂੰ, ਮੇਰੇ ਲੋਕਾਂ ਨੂੰ, ਮੇਰੇ ਭਾਈਚਾਰੇ, ਮੇਰੇ ਆਵਾਮ ਨੂੰ ਕਿ ਤੁਸੀਂ ਨਿਕਲੋ ਬਾਹਰ ਮਕਾਨੋਂ ਸੇ ਤੇ ਜੰਗ ਲੜੋ ਬੇਈਮਾਨੋਂ ਸੇ। ਇਹ ਜਿਹੜੇ ਬੇਈਮਾਨ ਲੋਕ ਹੈ ਉਹਨਾਂ ਦੇ ਅਗੇਂਸਟ ਆਪਾਂ ਸਾਰਿਆਂ ਨੇ ਲੜਾਈ ਲੜਨੀ ਹੈ, ਕਿਉਂਕਿ ਜਿਹੜਾ ਦੋ ਹਜ਼ਾਰ ਸਿੱਖਿਆ ਦਾ ਦੋ ਹਜ਼ਾਰ ਐਕਟ ਦੋ ਹਜ਼ਾਰ ਨੌਂ ਹੈ, ਉਹਦੇ ਵਿੱਚ ਸਾਰੇ ਗਰੀਬ ਵਰਗ ਦੇ ਬੱਚੇ ਭਾਵ ਕਿਸੇ ਵੀ ਜਾਤੀ ਦੇ ਹੋਣ, ਉਹ ਸਾਰਿਆਂ ਨੂੰ ਜਿਹੜੀ ਐਡਮਿਸ਼ਨ ਜਿਹੜੀ ਹੈ ਉਹ ਨੇੜੇ ਦੇ ਕਿਸੇ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਉਹ ਕਰਾ ਸਕਦੇ ਆ। ਪਰ ਇੱਥੇ ਪ੍ਰਾਈਵੇਟ ਸਕੂਲ ਜਿਹੜੀ ਆ ਉਹ ਆਪਣੀ ਮਨਮਾਨੀ ਕਰਦੇ ਆ, ਜਾਣਬੁੱਝ ਕੇ ਡਰਾਮੇ ਕਰਦੇ ਆ, ਜਾਣਬੁੱਝ ਕੇ ਉਹ ਜਿਹੜਾ ਆ ਉਹ ਲੋਕਾਂ ਨੂੰ ਹਰਾਸਮੈਂਟ ਕਰ ਰਹੇ ਆ। ਮੈਂ ਸਾਰੀ ਆਵਾਮ ਨੂੰ ਬੇਨਤੀ ਕਰਦਾ ਇਕੱਠੇ ਹੋ ਕੇ ਇੱਥੇ ਵੱਖ-ਵੱਖ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਦਿਓ ਤੇ ਇਹਦੇ ਉੱਤੇ ਲੜਾਈ ਲੜੋ, ਤਾਂ ਜੋ ਆਪਣੇ ਲੋਕ, ਆਪਣੇ ਬੱਚੇ ਜਿਹੜੇ ਆ ਉਹ ਸਾਰੇ ਗਰੀਬ ਲੋਕਾਂ ਦੇ ਜਿਹੜੇ ਬੱਚੇ ਆ ਉਹ ਜਿਹੜਾ ਵਧੀਆ ਸਕੂਲਾਂ ਦੇ ਵਿੱਚ ਪੜ੍ਹਨ ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜਾ ਸਾਡਾ ਅਧਿਕਾਰ ਹੈਗਾ ਪੱਚੀ ਪਰਸੈਂਟ ਜਿਹੜਾ ਗਰੀਬਾਂ ਨੂੰ ਜਿਹੜਾ ਪੜ੍ਹਾਉਣ ਦਾ, ਉਹ ਅਸੀਂ ਲਾਗੂ ਕਰਾਉਣ 'ਚ ਆਪਣਾ ਪੂਰਨ ਯਤਨ ਕਰੀਏ।
ਸੋ ਇਸ ਸੰਬੰਧੀ ਜਿੰਨੀਆਂ ਜਥੇਬੰਦੀਆਂ ਇੱਥੇ ਸੰਘਰਸ਼ ਲੜ ਰਹੀਆਂ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਸਾਥੀਓ, ਤੁਹਾਡਾ ਬਹੁਤ ਵਧੀਆ, ਤੁਸੀਂ ਐਜੂਕੇਸ਼ਨ ਤੇ ਕੰਮ ਕਰ ਰਹੇ ਹੋ। ਇਸੇ ਤਰ੍ਹਾਂ ਆਪਾਂ ਲੜਾਈ ਜਿਹੜੀ ਹੈ ਲੜਨੀ ਹੈ ਤੇ ਉਹ ਅਧਿਕਾਰ ਜਿਹੜਾ ਆ, ਉਹ ਐਕਟ ਜਿਹੜਾ ਪੰਜਾਬ ਦੇ ਵਿੱਚ ਸਖਤੀ ਨਾਲ ਪ੍ਰਾਈਵੇਟ ਸਕੂਲਾਂ ਦੇ ਉੱਤੇ ਲਾਗੂ ਕਰਾਉਣਾ ਹੈ। ਆਓ ਰਲ ਕੇ ਆਵਾਮ ਆਵਾਮ ਨੂੰ ਆਵਾਜ਼ ਦਈਏ ਅਤੇ ਏਕਾ ਕਰੀਏ, ਇਕੱਤਰਤਾ ਕਰੀਏ ਤੇ ਵੱਡੀ ਤਾਕਤ ਬਣ ਕੇ ਜਿਹੜਾ ਆ ਉਹ ਸੰਘਰਸ਼ ਲੜੀਏ। ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।